ਬੱਲੇ ਬੱਲੇ ਵੀ ਤੇਰੀ ਮੇਰੀ ਇੱਕ ਜ਼ਿੰਦੜੀ, ਤੈਨੂੰ ਤਾਪ ਚੜੇ ਮੈਂ ਹੁੰਗਾ, ਤੇਰੀ ਮੇਰੀ ਇੱਕ ਜ਼ਿੰਦੜੀ। ਬੱਲੇ ਬੱਲੇ ਵੀ ਪੀਂਘ ਪਾਈ ਤੇਰੇ ਆਸਰੇ, ਝੂਟਾ ਦੇ ਜਾਵੇ ਗੁਲਾਬੀ ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ। ਬੱਲੇ ਬੱਲੇ ਵੀ ਇੱਧਰੋਂ ਰੁਮਾਲ ਹਿੱਲਿਆ ਤੇਰੀ, ਉਧਰੋਂ ਹਿੱਲੀ ਫੁਲਕਾਰੀ, ਇੱਧਰੋਂ ਰੁਮਾਲ ਹਿੱਲਿਆ। ਬੱਲੇ ਬੱਲੇ ਵੀ ਤੇਰੀ ਵੇ ਸੰਦੂਰੀ ਪੱਗ ਦੇ, ਸਾਨੂੰ ਮੱਸਿਆ ਚ ਪੈਣ ਭੁਲੇਖੇ, ਤੇਰੀ ਵੇ ਸੰਦੂਰੀ ਪੱਗ ਦੇ। ਬੱਲੇ ਬੱਲੇ ਵੀ ਬੰਨੇ ਬੰਨੇ ਆ ਜਾ ਕੁੜੀਏ, ਜੱਟ ਪਰਲੇ ਖੇਤ ਹਲ ਵਾਹੇ, ਬੰਨੇ ਬੰਨੇ ਆ ਜਾ ਕੁੜੀਏ। ਬੱਲੇ ਬੱਲੇ ਵੀ ਤੋਤੇ ਰੰਗੀ ਪੱਗ ਵਾਲਿਆ, ਕੁੜੀ ਪੱਟ ਲਈ ਸਰੋਂ ਦੇ ਫੁੱਲ ਵਰਗੀ, ਤੋਤੇ ਰੰਗੀ ਪੱਗ ਵਾਲਿਆ। ਬੱਲੇ ਬੱਲੇ ਵੀ ਆਵਾਂ ਜਾਵਾਂ ਤੇਰੇ ਬਦਲੇ, ਮੇਰਾ ਕੰਮ ਨਾ ਗਲੀ ਵਿੱਚ ਕੋਈ, ਆਵਾਂ ਜਾਵਾਂ ਤੇਰੇ ਬਦਲੇ। ਬੱਲੇ ਬੱਲੇ ਵੀ ਜਿੰਦਰਾ ਜੰਗਾਲ ਖਾ ਗਿਆ, ਕੁੰਜੀ ਲੈ ਗਿਆ ਦਿਲਾਂ ਦਾ ਜਾਨੀ, ਜਿੰਦਰਾ ਜੰਗਾਲ ਖਾ ਗਿਆ। ਬੱਲੇ ਬੱਲੇ ਵੀ ਅੱਖਾਂ 'ਚ ਨਜਾਇਜ਼ ਵਿਕਦੀ, ਡਾਕਾ ਮਾਰ ਲੋ ਪੁਲਿਸੀਓ ਆ ਕੇ, ਅੱਖਾਂ 'ਚ ਨਜਾਇਜ਼ ਵਿਕਦੀ। ਬੱਲੇ ਬੱਲੇ ਵੀ ਜੇ ਮੈਂ ਹੁੰਦੀ ਜੈਲਦਾਰਨੀ, ਤੇਰੀ ਮੁੱਛ ਤੇ ਚੁਬਾਰਾ ਪਾਉਂਦੀ, ਜੇ ਮੈਂ ਹੁੰਦੀ ਜੈਲਦਾਰਨੀ। ਬੱਲੇ ਬੱਲੇ ਵੀ ਜੇ ਮੈਂ ਹੁੰਦਾ ਪੁੱਤ ਜੱਜ ਦਾ, ਤੇਰੀ ਗੁੱਤ ਤੇ ਕਚਹਿਰੀ ਲਾਉਂਦਾ, ਜੇ ਮੈਂ ਹੁੰਦਾ ਪੁੱਤ ਜੱਟ ਦਾ।